ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਦਿਨ ਜੀ ਬੁੱਧਵਾਰ ਦਾ ਹੈ। ਹੁਣ ਲੱਗੇ ਜੀ ਆਪਾਂ ਵਲੌਗ ਦੀ ਸਟਾਰਟਿੰਗ ਕਰਨ। ਅੱਜ ਲੈ ਕੇ ਆਏ ਜੀ ਇੱਕ ਨਵਾਂ ਵਲੌਗ। 7 ਵਜੇ ਦਾ ਟਾਈਮ ਹੈ ਜੀ। ਫਤਿਹ ਲੱਗਿਆ ਸੀ ਸਕੂਲ ਲਈ ਤਿਆਰ ਹੋਣ, ਕਿਉਂਕਿ 7:50 ਦਾ ਇਹਦੇ ਸਕੂਲ ਦਾ ਟਾਈਮ ਆ। ਆਪਣੇ ਨੇੜੇ ਹੋਣ ਕਰਕੇ ਨਾ ਸਕੂਲ ਇਹਦੀ ਵੈਨ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਵੀ 10-15 ਕੁ ਮਿੰਟ ਲੱਗਦੇ, 10 ਕੁ ਮਿੰਟ ਪਹਿਲਾਂ ਆਉਂਦੀ ਹੁੰਦੀ ਆ। ਬਸ ਇਹ 7 ਕੁ ਵਜੇ ਆਪਦਾ ਬਸ ਬਰੱਸ਼ ਕਰਕੇ ਨਹਾ ਧੋ ਕੇ ਤਿਆਰ ਹੋਣ ਲੱਗਿਆ ਸੀ। ਬਸ ਉਹਦਾ ਮੈਂ ਸਿਰ ਵਾਹੁਣ ਲੱਗੀ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਸਿਰ ਵਾਹ ਕੇ ਫਿਰ ਕਰਦੀ ਹਾਂ ਇਹਦਾ ਦੁੱਧ ਵਗੈਰਾ ਗਰਮ, ਨਾਲੇ ਬਣਾਉਂਦੀ ਹਾਂ ਜੀ ਟਿਫਨ। ਵੀ ਟਿਫਨ ਪੈਕ ਕਰਕੇ ਫਿਰ ਲੱਗਦੇ ਹਾਂ ਜਿਹੜੇ ਹੋਰ ਘਰ ਦੇ ਕੰਮ ਕਾਰ ਕਰਨ ਵਾਲੇ ਨੇ ਉਹ। ਬਸ ਮੈਂ ਬਿਸਤਰੇ ਚੱਕ ਕੇ ਹਟੀ ਸੀਗੀ ਹਜੇ, ਮਤਲਬ ਬੈੱਡ ਸ਼ੀਟ ਵਗੈਰਾ ਹਜੇ ਝਾੜ ਕੇ ਵਿਛਾਉਣੀ ਸੀਗੀ। ਮੈਂ ਕਿਹਾ ਵੀ ਚਲੋ ਉਹ ਬਾਅਦ ਵਿੱਚ ਹੀ ਕਰਦੀ ਹਾਂ। ਮੈਨੂੰ ਇਹ ਸੀ, ਮੈਂ ਕਿਹਾ ਵੀ ਪਹਿਲਾਂ ਵੀ ਇਹਦਾ ਸਿਰ ਵਾਹ ਦਿੰਦੀ ਹਾਂ, ਕਿਉਂਕਿ ਜੀ ਇਹਨੂੰ ਵੀ ਫਿਰ ਇਹ ਹੋ ਜਾਂਦਾ ਵੀ ਮੰਮਾ ਮੇਰਾ ਸਿਰ ਵਾਹ ਦਿਓ ਪਹਿਲਾਂ, ਜਲਦੀ ਜੂੜਾ ਕਰ ਦਿਓ, ਵੀ ਫਿਰ ਪੱਗ ਬੰਨ੍ਹਣ ਨੂੰ ਟਾਈਮ ਲੱਗ ਜਾਂਦਾ ਜੀ। ਕਿਉਂਕਿ ਜੀ ਫਿਰ ਇਹਦਾ ਜੂੜਾ ਕਰਕੇ ਫਿਰ ਮੈਂ ਨਾਲ ਟਿਫਨ ਵਗੈਰਾ ਬਣਾ ਦੂੰ ਇਹਦਾ ਆਪਦਾ, ਇਹਦਾ ਲੰਚ ਬਾਕਸ ਜੋ ਵੀ ਹੈ ਉਹ ਤਿਆਰ ਕਰ ਦੂੰਗੀ। ਫਿਰ ਮੈਂ ਕਿਉਂਕਿ ਇਹਦੀ ਤਿਆਰੀ ਕਰਨ ਤੋਂ ਬਾਅਦ ਫਿਰ ਬੈਠ ਕੇ ਪੀਂਦੇ ਹੁੰਦੇ ਹਾਂ ਮੈਂ ਅਤੇ ਮੰਮੀ ਚਾਹ, ਕਿਉਂਕਿ ਜੀ ਪਹਿਲਾਂ ਇਹ ਹੋ ਜਾਂਦਾ ਵੀ ਜਿਵੇਂ ਫਤਿਹ ਦੇ ਪਾਪਾ ਨੇ ਜਾਣਾ ਹੁੰਦਾ, ਉਹਨਾਂ ਦਾ ਟਿਫਨ ਵਗੈਰਾ ਹੁੰਦਾ ਏ ਹੈ ਨਾ, ਉਹਨਾਂ ਦੀ ਤਿਆਰੀ ਹੋ ਜਾਂਦੀ ਆ। ਉੱਠ ਤਾਂ ਚਲੋ ਅਰਲੀ ਮਾਰਨਿੰਗ ਪੈਂਦੇ ਹਾਂ ਵੀ, ਪਰ ਇਹ ਹੋ ਜਾਂਦਾ ਵੀ ਚਾਹ ਪੀਣ ਦਾ ਟਾਈਮ ਨਹੀਂ ਲੱਗਦਾ ਹੈਗਾ। ਬਸ ਜੀ ਫਤਿਹ ਨੂੰ ਸਕੂਲ ਭੇਜ ਕੇ ਉਸ ਤੋਂ ਬਾਅਦ ਜਿਹੜੇ ਘਰ ਦੇ ਕੰਮ ਕਾਰ ਕਰਨ ਵਾਲੇ ਸੀਗੇ ਉਹ ਕੀਤੇ। ਕਰਨ ਤੋਂ ਬਾਅਦ ਫਿਰ ਆਪਾਂ ਕੀਤੀ ਦੁਪਹਿਰ ਨੂੰ ਰੈਸਟ। ਰੈਸਟ ਕਰਨ ਤੋਂ ਬਾਅਦ ਇਹ ਹੈਗੀ ਹੈ ਦੁਪਹਿਰ ਤੋਂ ਬਾਅਦ ਦੀ, ਉਦੋਂ ਫਤਿਹ ਆ ਗਿਆ ਸੀ ਸਕੂਲ ਤੋਂ। ਜਿਹੜੇ ਮਾਰਨਿੰਗ ਟਾਈਮ ਕੱਪੜੇ ਧੋਤੇ ਸੀ ਉਹ ਗਏ ਸੀ ਸਾਰੇ ਸੁੱਕ। ਮੰਮੀ ਲੱਗੇ ਸੀਗੇ ਤੈਅ ਲਗਾਉਣ ਕੱਪੜਿਆਂ ਦੀ, ਕਿਉਂਕਿ ਮੰਮੀ ਨੂੰ ਇਹ ਹੋ ਜਾਂਦਾ ਵੀ ਚੱਲ ਮੈਂ ਬੈਠੀ ਹਾਂ ਨਾ, ਵੀ ਮੈਂ ਕੱਪੜਿਆਂ ਦੀ ਤੈਅ ਲਗਾ ਦਿੰਦੀ ਹਾਂ, ਵੀ ਸਾਂਭੇ ਜਾਣਗੇ ਹੈ ਨਾ। ਬਸ ਜੀ ਇਹ ਹੋ ਜਾਂਦਾ ਨਾ, ਚਲੋ ਸਿਆਣਿਆਂ ਨੂੰ ਬਾਕੀ ਇਹ ਹੋ ਜਾਂਦਾ ਵੀ ਉਹਨਾਂ ਨੂੰ ਇਹ ਹੋ ਜਾਂਦਾ ਵੀ ਬੈਠਣਾ ਏ, ਵੀ ਬੈਠੇ ਬੈਠੇ ਜਿਹੜਾ ਜਿਹੜਾ ਕੰਮ ਕਰਨ ਵਾਲਾ ਉਹ ਕਰ ਦਿੰਦੇ ਹਾਂ। ਚਲੋ ਜੀ ਮੈਨੂੰ ਵੀ ਇਹ ਚੀਜ਼ਾਂ ਦੀ ਬਹੁਤ ਹੈਲਪ ਹੋ ਜਾਂਦੀ ਆ। ਨਹੀਂ ਫਿਰ ਇਹ ਹੁੰਦਾ ਵੀ ਆਪਦੇ ਹੱਥੀਂ ਉਹ ਕੰਮ ਨਿਕਲਣੇ ਹੁੰਦੇ ਨੇ ਹੈ ਨਾ। ਨਹੀਂ ਚਲੋ ਇਹ ਹੋ ਜਾਂਦਾ ਵੀ ਮੰਮੀ ਕਰ ਦਿੰਦੇ ਨੇ। ਬਸ ਮੈਂ ਫਤਿਹ ਨੇ ਜਾਣਾ ਸੀ ਆਪਦੇ ਫਰੈਂਡ ਦੇ ਨਾਲ, ਫਿਰ ਮੈਂ ਬਸ ਉੱਧਰ ਲੱਗੀ ਹੋਈ ਸੀ ਕਿਚਨ ਦੇ ਵਿੱਚ ਕੰਮ ਕਾਰ ਕਰਨਾ, ਮੰਮੀ ਲੱਗੇ ਸੀਗੇ ਕੱਪੜੇ ਸਾਂਭਣ। ਦਾਲ ਸਬਜ਼ੀ ਅੱਜ ਬਣਾਈ ਨਹੀਂ ਸੀ, ਕੱਲ੍ਹ ਜਿਹੜੀ ਦਾਲ ਬਣਾਈ ਸੀਗੀ ਉਹੀ ਬਚ ਗਈ ਸੀਗੀ। ਇੱਕ ਤਾਂ ਜੀ ਇਹ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ ਵੀ ਜੇ ਥੋੜ੍ਹੀ ਬਹੁਤੀ ਦਾਲ ਬਚ ਜਾਂਦੀ ਹੈ ਨਾ, ਚਲੋ ਉਹਦੇ ਨਾਲ ਮਤਲਬ ਇੱਕ ਡੰਗ ਦਾ ਤਾਂ ਜ਼ਰੂਰ ਸਰ ਜਾਂਦਾ, ਪਰ ਮਾਰਨਿੰਗ ਟਾਈਮ ਥੋੜ੍ਹੀ ਪ੍ਰੋਬਲਮ ਹੋ ਜਾਂਦੀ ਹੈ। ਜਿਵੇਂ ਫਤਿਹ ਦੇ ਪਾਪਾ ਦੀ 6:30 ਵਜੇ ਨੂੰ ਟਿਫਨ ਵਗੈਰਾ ਚਾਹੀਦਾ ਹੁੰਦਾ ਉਹਨਾਂ ਨੂੰ, ਹੈ ਨਾ, ਵੀ 6:30 ਵਜੇ ਨੂੰ ਫਿਰ ਹੋਰ ਵੀ ਕਾਫੀ ਕੰਮ ਕਾਰ ਹੋ ਜਾਂਦੇ ਨੇ। ਬੇਸ਼ੱਕ ਚਾਹੇ ਮਤਲਬ ਜਲਦੀ ਵੀ ਉੱਠੋ ਨਾ, ਪਰ ਫਿਰ ਵੀ ਇਹ ਹੋ ਜਾਂਦਾ ਏ ਵੀ ਜਿਹੜੇ ਹੋਰ ਕੰਮ ਕਾਰ ਕਰਨੇ ਹੁੰਦੇ ਨੇ, ਵਿੱਚ ਸਬਜ਼ੀ ਬਣਾਉਣ ਦਾ ਵੀ ਹੋ ਜਾਂਦਾ, ਕਿਉਂਕਿ ਸਬਜ਼ੀ ਬਣਨ ਨੂੰ ਫਿਰ ਵੀ ਜੀ ਟਾਈਮ ਲੱਗਦਾ ਹੀ ਲੱਗਦਾ, ਹੈ ਨਾ, ਆਪਾਂ ਚਾਹੇ ਕੋਈ ਵੀ ਬਣਾਉਣੀ ਆ। ਉਹਦੇ ਕਰਕੇ ਮੈਨੂੰ ਇਹ ਹੋ ਜਾਂਦਾ ਵੀ ਅਗਰ ਸ਼ਾਮ ਨੂੰ ਬਣਾਉਂਦੇ ਹਾਂ ਤਾਂ ਚਲੋ ਵੀ ਥੋੜ੍ਹਾ ਬੈਸਟ ਰਹਿੰਦਾ ਏ। ਹਾਂ, ਅਗਰ ਟਿਫਨ ਦੇ ਵਿੱਚ ਨਹੀਂ ਰਹਿੰਦੀ ਉਹ ਗੱਲ ਵੱਖਰੀ ਹੈ, ਕਿਉਂਕਿ ਇਹਦੇ ਪਾਪਾ ਨੇ ਥੋੜ੍ਹਾ ਟਾਈਮ ਦੇ ਨਾਲ ਹੀ ਖਾ ਲੈਂਦੇ ਹੁੰਦੇ ਨੇ ਰੋਟੀ, ਵੀ ਉਹਨਾਂ ਨੂੰ ਇਹ ਚੀਜ਼ ਦੀ ਨਹੀਂ ਚਲੋ ਸਬਜ਼ੀ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ। ਵੈਸੇ ਜੀ ਹੈ ਨਾ ਮੀਂਹ ਤਾਂ ਪਈ ਜਾਂਦਾ ਹੈ, ਚਲੋ ਬੱਦਲਵਾਈ ਵੀ ਰਹਿੰਦੀ ਆ, ਪਰ ਇਹ ਹੋ ਜਾਂਦਾ ਹੈ ਨਾ ਵੀ ਬੱਦਲਾਂ ਦੇ ਵਿੱਚ ਜ਼ਿਆਦਾ ਹੁੰਮਸ ਜਿਹੀ ਹੋ ਜਾਂਦੀ ਆ, ਵੀ ਜਾਂ ਤਾਂ ਮੀਂਹ ਪੈ ਜਾਵੇ ਜਾਂ ਫਿਰ ਧੁੱਪ ਹੋਵੇ। ਜਿਵੇਂ ਹੁਣ ਧੁੱਪ 'ਚ ਵੀ ਹੈ, ਫਿਰ ਉਹਦੇ ਵਿੱਚ ਨਾਲ ਥੋੜ੍ਹੀ ਹਵਾ ਜਿਹੀ ਚੱਲਦੀ ਰਹਿੰਦੀ ਹੈ, ਬੱਦਲਾਂ ਨਾਲ ਥੋੜ੍ਹੀ ਜ਼ਿਆਦਾ ਗਰਮੈਸ਼ ਹੁੰਦੀ ਹੈ ਜੀ, ਹੈ ਨਾ। ਮੈਂ ਫਿਰ ਉਸ ਤੋਂ ਬਾਅਦ ਮੰਮੀ ਕੱਪੜੇ ਦੀ ਤੈਅ ਲਗਾ ਹਟੇ ਸੀਗੇ, ਕੱਪੜਿਆਂ ਦੇ ਫਿਰ ਸਾਂਭ ਸੰਭਾਲ ਕਰਕੇ ਫਤਿਹ ਤਿਆਰ ਹੁੰਦਾ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਉਹਨੇ ਆਪਦੇ ਫਰੈਂਡ ਨਾਲ ਜਾਣਾ ਸੀ, ਕਿਉਂਕਿ ਉਹਦੇ ਫਰੈਂਡ ਨੇ ਜਾਣਾ ਸੀਗਾ ਜੀ ਪੀਰਾਂ 'ਤੇ, ਜਿੱਥੇ ਮੈਂ ਤੁਹਾਨੂੰ ਮੇਲਾ ਦਿਖਾਇਆ ਸੀਗਾ। ਤਾਂ ਉਹਨਾਂ ਨੂੰ ਇਹ ਸੀਗਾ ਵੀ ਚਲੋ ਅਸੀਂ ਉੱਥੇ ਮੱਥਾ ਟੇਕ ਆਉਂਦੇ ਹਾਂ। ਬਾਕੀ ਇਹ ਹੋ ਜਾਂਦਾ ਵੀ ਜਿਵੇਂ ਹੁਣ ਉਹਨੇ ਬੱਚੇ ਨੇ ਜਾਣਾ ਹੁੰਦਾ, ਚਲੋ ਇਹਨੂੰ ਵੀ ਇਹ ਹੋ ਜਾਂਦਾ ਵੀ ਨਾਲ ਚੱਲ ਜਾ, ਕਿਉਂਕਿ ਉਹ ਆਪਣੇ ਖੇਤਾਂ ਦੇ ਵਿੱਚ ਜਾ ਕੇ, ਇਕੱਲੇ ਨੂੰ ਨਹੀਂ ਅਸੀਂ ਕਦੇ ਕਿਹਾ ਹੈਗਾ। ਵੈਸੇ ਇਹ ਕਹਿ ਦਿੰਦਾ ਹੁੰਦਾ ਵੀ ਮੈਂ ਇਕੱਲਾ ਜਾ ਆਉਂਦਾ, ਅਸੀਂ ਕਹਿੰਦੇ ਨਹੀਂ ਵੀ ਜੇ ਕੋਈ ਨਾਲ ਜਾਊਗਾ ਤਾਂ ਠੀਕ ਆ, ਵੀ ਜਾਂ ਫਿਰ ਘਰੋਂ ਜੇ ਕੋਈ ਜਾਂਦਾ ਹੈ ਤਾਂ ਵੀ ਉਹਦੇ ਨਾਲ ਚਲੇ ਜਾ। ਫਿਰ ਮੈਂ ਕਿਹਾ ਵੀ ਚੱਲ ਤੂੰ ਹੁਣ, ਫਿਰ ਇਹ ਆ ਕੇ ਉੱਥੋਂ ਸੌਂ ਗਿਆ ਸੀ ਥੋੜ੍ਹੀ ਦੇਰ ਰੈਸਟ ਕਰਨ ਤੋਂ ਬਾਅਦ, ਬਸ ਹੁਣ ਉੱਠ ਕੇ ਤਿਆਰ ਹੋਣ ਲੱਗਿਆ ਸੀ। ਫਿਰ ਮੈਂ ਕਿਹਾ ਵੀ ਚੱਲ ਸ਼ੇਕ ਬਣਾਉਣੀ ਆ ਮੈਂ, ਵੀ ਤੂੰ ਸ਼ੇਕ ਪੀ ਲਈ, ਨਾਲੇ ਫਿਰ ਇਹਨੂੰ ਬਣਾ ਕੇ ਦੇਣਾ ਸੀਗਾ ਨਾਲ, ਫਿਰ ਮੈਂ ਬਣਾ ਲਿਆ ਸੀ ਸਾਡੇ ਲਈ ਸਾਰਿਆਂ ਲਈ, ਮੰਮੀ ਨੂੰ ਆ ਡੈਡੀ ਨੂੰ ਦੇ ਤਾ ਸੀ। ਬਸ ਅਸੀਂ ਮਾਂ ਪੁੱਤ ਰਹਿੰਦੇ ਸੀਗੇ, ਫਤਿਹ ਦੇ ਪਾਪਾ ਹਜੇ ਫਿਲਹਾਲ ਆਏ ਨਹੀਂ ਸੀਗੇ, ਕਿਉਂਕਿ ਜੀ ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਜਾਣੀ 4:30 5 ਕੁ ਵੱਜ ਜਾਂਦੇ ਹੁੰਦੇ ਨੇ ਉਹਨਾਂ ਨੂੰ ਆਉਂਦਿਆਂ ਨੂੰ। ਬਸ ਉਹਦੇ ਕੋਲ ਮੈਂ ਖੜ੍ਹੀ ਇੱਥੇ ਗੱਲਾਂ ਕਰਦੀ ਸੀ, ਨਾਲੇ ਮੈਂ ਉਹਨੂੰ ਕਹਿੰਦੀ, ਕਿਉਂਕਿ ਜੀ ਇੱਕ ਇਹਦੀ ਨਾ ਇਹ ਆਦਤ ਆ ਵੀ ਜੇ ਤਾਂ ਕਹਿ ਦੋ ਜਦੇ ਹੀ ਹੈ ਨਾ ਵੀ ਫਤਿਹ ਆਹ ਲੈ ਲਾ, ਹੈ ਨਾ, ਵੀ ਤੇਰੀ ਆਹ ਚੀਜ਼ ਪਈ ਆ ਖਾਣ ਪੀਣ ਵਾਲੀ, ਵੀ ਇਹ ਪੀ ਲੈ, ਹੈ ਨਾ, ਫਿਰ ਤਾਂ ਇਹਨੇ ਪੀ ਲੈਣੀ ਆ, ਨਹੀਂ ਇਹਦੇ ਮਾਇੰਡ 'ਚੋਂ ਹੀ ਨਿਕਲ ਜਾਂਦੀ ਉਹ ਚੀਜ਼। ਫਿਰ ਜੇ ਬਾਅਦ ਵਿੱਚ ਜਿਵੇਂ ਮੈਂ ਵੀ ਕਈ ਵਾਰੀ ਕੋਈ ਕੰਮ ਕਾਰ ਲੱਗ ਜਾਂਦੀ ਹਾਂ ਕਰਨ ਨਾ, ਫਿਰ ਬਾਅਦ ਵਿੱਚ ਜਦ ਦੇਖਦੇ ਹਾਂ ਵੀ ਫਤਿਹ ਤੇਰੀ ਆਹ ਤਾਂ ਖਾਣ ਪੀਣ ਵਾਲੀ ਹੈ ਨਾ ਵੀ ਚੀਜ਼ ਪਈ ਰਹਿ ਗਈ, ਕਹੂਗਾ ਮੰਮਾ ਮੇਰੇ ਮਾਇੰਡ 'ਚੋਂ ਨਿਕਲ ਗਿਆ, ਮੈਨੂੰ ਯਾਦ ਹੀ ਨਹੀਂ ਰਿਹਾ ਹੈਗਾ। ਬਸ ਇਹ ਤਾਂਹੀਓ ਪੱਗ ਬੰਨ੍ਹਦਾ ਸੀਗਾ, ਮੈਂ ਉੱਥੇ ਖੜ੍ਹੀ ਇਹਦੇ ਕੋਲ ਗੱਲਾਂ ਕਰਦੀ ਸੀਗੀ। ਮੈਂ ਕਿਹਾ ਵੀ ਫਤਿਹ ਤੈਂ ਭੁੱਲ ਜਾਣਾ ਵੀ ਕੁਛ, ਮੈਂ ਕਿਹਾ ਤੈਨੂੰ ਆਪਦੇ ਫਰੈਂਡ ਦਾ ਚਾਅ ਏ ਵੀ ਅਸੀਂ ਜਾ ਕੇ ਆਉਣਾ ਏ, ਪਰ ਜੀ ਨਹੀਂ, ਪਰ ਉਹ ਫਿਰ ਆਪ ਚਲੇ ਗਿਆ ਸੀਗਾ। ਇਹ ਦੋਨੇ ਡੈਡੀ ਜੀ ਅਤੇ ਫਤਿਹ ਦੋਨੇ ਚਲੇ ਗਏ ਸੀਗੇ। ਡੈਡੀ ਜੀ ਕਹਿੰਦੇ ਚੱਲ ਮੈਂ ਜਾ ਆਉਂਦਾ।
ਇਹ ਕਹਿੰਦਾ ਸੀਗਾ ਵੀ ਮੈਨੂੰ ਸਕੂਟੀ ਦੇ ਦਿਓ। ਵੈਸੇ ਚਲਾ ਲੈਂਦਾ ਜੀ, ਚਲੋ ਹੈ ਨਾ ਵੀ ਸਕੂਟਰੀ ਵੀ ਮੋਟਰਸਾਈਕਲ ਵੀ ਚਲਾ ਤਾਂ ਲੈਂਦਾ, ਪਰ ਅਸੀਂ ਘਰ ਤੋਂ ਬਾਹਰ ਨਹੀਂ ਕਦੇ ਦਿੱਤਾ। ਜਿਵੇਂ ਹੁਣ ਵਿਹੜਾ ਵੱਡਾ ਏ ਹੈ ਨਾ, ਜੇ ਇਹਨੂੰ ਕਦੇ ਸ਼ੌਂਕ ਜਿਹਾ ਹੁੰਦਾ ਤਾਂ ਘਰ ਦੇ ਵਿੱਚ ਜ਼ਰੂਰ ਗੇੜਾ ਲੈ ਲੈਂਦਾ, ਕਿਉਂਕਿ ਜੀ ਇੱਕ ਵਾਰੀ ਜੇ ਘਰ ਤੋਂ ਬਾਹਰ ਚਲਾਉਣ ਲੱਗ ਗਿਆ ਨਾ ਬੱਚਾ, ਫਿਰ ਉਹ ਚੀਜ਼ ਨੂੰ ਰੋਕਣਾ ਔਖਾ ਹੋ ਜਾਂਦਾ। ਵੀ ਜਿੰਨਾ ਦੇਰ ਪਹਿਲਾਂ ਹੀ ਆਪਾਂ ਕੰਟਰੋਲ 'ਚ ਉਹ ਚੀਜ਼ ਹੈ ਨਾ, ਵੀ ਜਿੰਨਾ ਚਿਰ ਪਹਿਲਾਂ ਹੀ ਕੰਟਰੋਲ 'ਚ ਰਹੂਗਾ ਤਾਂ ਉਨੀ ਦੇਰ ਰਹੂਗਾ। ਜੇ ਇੱਕ ਵਾਰ ਕਹਿੰਦੇ ਹੁੰਦੇ ਨੇ ਵੀ ਢਿੱਲ ਦੇ ਤੀ ਨਾ, ਫਿਰ ਉਹ ਚੀਜ਼ ਨੂੰ ਪਕੜ ਕਰਨੀ ਔਖੀ ਹੋ ਜਾਂਦੀ ਹੈ ਨਾ। ਬੱਚੇ ਨੂੰ ਇਹ ਹੋ ਜਾਂਦਾ, ਮੰਮਾ ਮੈਂ ਉਸ ਦਿਨ ਵੀ ਚਲਾਇਆ ਸੀਗਾ ਜਾਂ ਉਸ ਦਿਨ ਵੀ ਪਾਪਾ ਚਲਾਇਆ ਸੀਗਾ, ਹੈ ਨਾ। ਇਸੇ ਕਰਕੇ ਅਸੀਂ ਕਹਿੰਦੇ ਵੀ ਘਰ ਚਲਾ ਸਕਦਾ, ਬਾਹਰ ਨਹੀਂ। ਬਸ ਜੀ ਡੈਡ ਜੀ ਫਿਰ ਲਿਆਏ ਸੀਗੇ ਭਿੰਡੀਆਂ ਤੋੜ ਕੇ। ਇਹ ਦੋਨੇ ਦਾਦਾ ਪੋਤਾ ਮੱਥਾ ਟੇਕ ਕੇ ਵਾਪਸ ਆ ਗਏ ਸੀਗੇ। ਕਹਿੰਦੇ ਵੀ ਭਾਈ ਭਿੰਡੀਆਂ ਲੱਗੀਆਂ ਹੋਈਆਂ ਨੇ ਅੱਜ, ਡੈਡ ਜੀ ਉਹ ਤੋੜ ਲਿਆਏ ਸੀਗੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਦਾਲ ਹੋਣ ਲਈ ਪਈ ਸੀਗੀ, ਸਵੇਰ ਲਈ ਉਹ ਸੀ, ਮੈਂ ਕਿਹਾ ਵੀ ਚੱਲ ਹੁਣ ਫਿਰ ਇਹੀ ਧੋ ਦਿੰਦੀ ਹਾਂ। ਇਹ ਧੋ ਕੇ ਹੈ ਨਾ ਵੀ ਚੱਲ ਮੋਰਨਿੰਗ ਟਾਈਮ ਦਾ ਸਰ ਜੂਗਾ, ਵੀ ਫਿਰ ਸ਼ਾਮ ਨੂੰ ਹੋਰ ਕੋਈ ਬਣਾ ਲਾਂਗੇ। ਵੀ ਇਹ ਵੀ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਧੋ ਕੇ ਰੱਖਦੀ ਹਾਂ। ਥੋੜ੍ਹੀ ਹਲਕੀ ਜਿਹੀ ਧੁੱਪ ਸੀਗੀ, ਜਾਣੀ ਵੀਡੀਓ 'ਚ ਤਾਂ ਨਹੀਂ ਲੱਗਦੀ ਹੈਗੀ, ਜਾਣੀ ਹਲਕੀ ਜਿਹੀ ਹੈਗੀ ਸੀ। ਮੈਂ ਕਿਹਾ ਵੀ ਥੋੜ੍ਹਾ ਸੇਕ ਨਾ ਵੀ ਹੁਣ ਇਹ ਸੁੱਕ ਜਾਣਗੀਆਂ ਹੈ ਨਾ, ਵੀ ਪਾਣੀ ਜਿਹਾ ਸੁੱਕ ਜੂ ਇਹਨਾਂ ਦਾ, ਵੀ ਫਿਰ ਸ਼ਾਮ ਨੂੰ ਨਾ ਰੋਟੀ ਖਾਣ ਤੋਂ ਬਾਅਦ ਵੀ ਮੈਂ ਕੱਟ ਕੇ ਰੱਖ ਲੂੰਗੀ। ਵੀ ਪਿਆਜ਼ ਵਗੈਰਾ ਇਹ ਹੋ ਜਾਂਦਾ ਵੀ ਛਿੱਲ ਕੇ ਰੱਖ ਲੈਂਦੇ, ਵੀ ਫਟਾਫਟ ਕੱਟ ਕੇ ਜਦ ਨੂੰ ਭਿੰਡੀਆਂ ਨੂੰ ਸੇਕ ਲੱਗੂਗਾ ਉਦੋਂ ਤੱਕ ਪਿਆਜ਼ ਕੱਟੇ ਜਾਣਗੇ ਜੀ। ਵੀ ਪਰ ਭਿੰਡੀਆਂ ਕੱਟ ਕੇ ਰੱਖਣੀਆਂ ਨੇ, ਵੀ ਫਿਰ ਸੌਖਾ ਰਹਿੰਦਾ, ਕਿਉਂਕਿ ਮੋਰਨਿੰਗ ਟਾਈਮ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਵੀ ਸਬਜ਼ੀ ਵਗੈਰਾ ਕੱਟ ਹੋਵੇ। ਹਾਂ, ਅਗਰ ਕੋਈ ਸਬਜ਼ੀ ਨਹੀਂ ਓ ਰਹਿੰਦੀ ਕੱਟੀ ਹੋਈ ਹੈ ਨਾ, ਵੀ ਜਿਹਦਾ ਕਲਰ ਚੇਂਜ ਹੋ ਜਾਂਦਾ, ਉਹ ਚੀਜ਼ ਦਾ ਤਾਂ ਜ਼ਰੂਰ ਹੋ ਜਾਂਦਾ। ਨਹੀਂ ਤਾਂ ਇਹ ਹੁੰਦਾ ਵੀ ਸ਼ਾਮ ਨੂੰ ਕੱਟੀ ਹੋਈ ਜੇ ਅਦਰਵਾਈਜ਼ ਨਹੀਂ ਹੈਗੀ ਮੋਰਨਿੰਗ ਟਾਈਮ ਲਈ, ਵੀ ਫਿਰ ਉਹ ਕੱਟ ਕੇ ਰੱਖ ਦੀ ਹੁੰਦੀ ਹਾਂ ਜੀ। ਬਸ ਇਹਨਾਂ ਨੇ ਸਭ ਨੇ ਰੋਟੀ ਖਾ ਲਈ ਸੀਗੀ। ਅੱਜ ਕਈ ਦਿਨ ਦੀ ਤਰ੍ਹਾਂ ਹੈ ਨਾ ਅੱਜ ਫਿਰ ਮੈਂ ਲੇਟ ਹੋ ਗਈ ਸੀਗੀ। ਬਸ ਆਪਦੇ ਕੰਮ ਕਾਰਾਂ ਨੂੰ ਲੱਗੀ ਹੋਈ ਸੀਗੀ। ਕੱਲ੍ਹ ਉਹ ਸਾਰੇ ਰੋਟੀ ਖਾ ਕੇ ਵਿਹਲੇ ਸੀ। ਫਤਿਹ ਦੇ ਟੈਸਟ ਵਗੈਰਾ ਚੱਲਦੇ ਸੀਗੇ। ਇਹ ਲੱਗਿਆ ਸੀ ਸੌਣ, ਕਹਿੰਦਾ ਮੰਮਾ, ਪਹਿਲਾਂ ਇਹਨੇ ਥੋੜ੍ਹੀ ਜਿਹੀ ਰਿਵੀਜ਼ਨ ਆਪਦੀ ਕਰ ਲਈ ਸੀਗੀ, ਕਹਿੰਦਾ ਹੁਣ ਮੈਂ ਲੱਗਿਆ ਸੌਣ।
ਫਿਰ ਮੈਨੂੰ ਕਹਿੰਦਾ ਸੀਗਾ ਵੀ ਮੈਨੂੰ ਨਾ ਮੋਰਨਿੰਗ ਟਾਈਮ ਉਠਾ ਦਿਓ ਮੰਮਾ, ਵੀ ਮੈਂ ਮੋਰਨਿੰਗ ਟਾਈਮ ਥੋੜ੍ਹੀ ਰਿਵੀਜ਼ਨ ਕਰ ਲੂੰਗਾ ਆਪਦੀ। ਮੈਂ ਕਿਹਾ ਚੱਲ ਠੀਕ ਹੈ, ਵੀ ਤੂੰ ਸੌਂ ਜਾ। ਬਸ ਮੈਂ ਰੋਟੀ ਖਾ ਕੇ ਜੀ ਆਪਾਂ ਵੀ ਫਿਰ ਜਿਹੜਾ ਮੇਰਾ ਸਬਜ਼ੀ ਵਗੈਰਾ ਦਾ ਕੰਮ ਕਰ ਰਹਿੰਦਾ ਆਪਾਂ ਉਹ ਕਰਦੇ ਹਾਂ। ਇਹੀ ਹੈ ਜੀ ਆਪਣੀ ਲਾਈਫ, ਬਸ ਇਹੀ ਕੰਮ ਕਰਨੇ, ਇਹੀ ਰੂਟੀਨ ਆ ਵੀ ਆਹ ਕੰਮ ਕਰ ਲਓ, ਆਹ ਕਰ ਲਓ। ਬਸ ਇਹ ਹੋ ਜਾਂਦਾ ਵੀ ਬਲੋਗਿੰਗ ਦੇ ਵਿੱਚ ਕਦੇ ਕੋਈ ਕੰਮ, ਕਦੇ ਕੋਈ ਕੰਮ, ਬਸ ਚੇਂਜਿੰਗ ਥੋੜ੍ਹੀ ਬਹੁਤੀ ਆਉਂਦੀ ਰਹਿੰਦੀ ਆ। ਹਾਂ, ਜਾਣੀ ਇਹ ਹੁੰਦਾ ਵੀ ਹਰ ਇੱਕ ਦੀ ਆਪਦੀ ਆਪਦੀ ਜ਼ਿੰਦਗੀ ਦੇ ਕੰਮ ਕਰਨੇ ਹੈ ਨਾ, ਕਿਸੇ ਦੇ ਕਿਵੇਂ ਦੇ ਨੇ ਜੀ, ਕਿਸੇ ਦੇ ਕਿਵੇਂ ਦੇ ਨੇ।
ਜਿੱਦਾਂ ਦੀ ਵੀ ਤੁਸੀਂ ਲਾਈਫ ਜੀ ਰਹੇ ਹੋ, ਬਸ ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ, ਕਿਉਂਕਿ ਜਦੋਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਆ ਗਿਆ ਤਾਂ ਕੋਈ ਵੀ ਚੀਜ਼, ਕੋਈ ਪੈਸਾ, ਕੋਈ ਵੀ ਚੀਜ਼ ਮੈਟਰ ਨਹੀਂ ਕਰਦੀ ਹੈਗੀ ਵੀ ਉਹ ਚੀਜ਼ ਤੁਹਾਡੇ ਕੋਲ ਕਿੰਨੀ ਹੈ, ਕਿਉਂਕਿ ਖੁਸ਼ੀਆਂ ਦਾ ਸੰਬੰਧ ਪੈਸੇ ਨਾਲ ਨਹੀਂ ਹੈਗਾ, ਚੀਜ਼ਾਂ ਨਾਲ ਨਹੀਂ ਹੈਗਾ, ਤੁਹਾਡੇ ਮਨ ਨਾਲ ਆ। ਅਗਰ ਤੁਸੀਂ ਖੁਸ਼ ਹੋ ਤਾਂ ਛੋਟੀਆਂ ਛੋਟੀਆਂ ਚੀਜ਼ਾਂ 'ਚ ਵੀ ਖੁਸ਼ ਹੋ, ਹੈ ਨਾ? ਅਤੇ ਨਹੀਂ, ਅਗਰ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਹੈਗੇ ਤਾਂ ਵੱਡੀਆਂ 'ਚ ਵੀ ਨਹੀਂ। Okay, bye, take care.